ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ T V ਵੀਹ APNA CHANNEL ਤੇ ਤਸਵੀਰ ਤੁਹਾਡੇ ਨਾਲ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਦੇ ਊਨਾ ਸ਼ਹਿਰ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਸਵੇਰੇ ਤੜਕਸਾਰ ਹੋਈ ਭਾਰੀ ਬਾਰਿਸ਼ ਨੇ ਊਨਾ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਬਣਾ ਦਿੱਤੇ। ਸੜਕਾਂ ਦੇ ਉੱਪਰ ਜਿਸ ਪਾਸੇ ਵੀ ਕਿਸੇ ਦੀ ਨਜ਼ਰ ਜਾਂਦੀ ਹੈ, ਉੱਥੇ ਪਾਣੀ ਹੀ ਪਾਣੀ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਗੱਡੀਆਂ ਦੇ ਟਾਇਰ ਤੱਕ ਜਿਹੜੇ ਨੇ ਉਹ ਇਸ ਪਾਣੀ ਦੇ ਵਿੱਚ ਭਰੇ ਹੋਏ, ਪਾਣੀ ਦੇ ਵਿੱਚ ਡੁੱਬੇ ਹੋਏ ਜਿਹੜੇ ਦੇਖੇ ਜਾ ਚੁੱਕੇ ਨੇ। ਰਾਹਗੀਰਾਂ ਦੇ ਲਈ ਜਿੱਥੇ ਪਰੇਸ਼ਾਨੀਆਂ ਦਾ ਸਬੱਬ ਬਣੀ ਹੈ ਤੇਜ਼ ਬਾਰਿਸ਼, ਉੱਥੇ ਹੀ ਖਾਸ ਤੌਰ 'ਤੇ ਜੇਕਰ ਦੁਕਾਨਦਾਰਾਂ ਦੀ ਗੱਲ ਕੀਤੀ ਜਾਵੇ ਤਾਂ ਦੁਕਾਨਦਾਰਾਂ ਦੇ ਲਈ ਵੀ ਇਹ ਬਰਸਾਤ ਵੱਡੀਆਂ ਮੁਸ਼ਕਲਾਂ ਜਿਹੜੀਆਂ ਲੈ ਕੇ ਆਈ। ਸੋ ਇਹ ਮੇਨ ਜਿਹੜੀ ਰੋਡ ਹੈ, ਤੁਸੀਂ ਉਸ ਰੋਡ ਦੀ ਤਸਵੀਰ ਦੇਖ ਰਹੇ ਹੋ, ਹਰ ਪਾਸੇ ਪਾਣੀ ਹੀ ਪਾਣੀ, ਐਵੇਂ ਲੱਗ ਰਿਹਾ ਜਿਵੇਂ ਪਾਣੀ ਦਾ ਹੜ੍ਹ ਆਇਆ ਹੋਵੇ। ਹਾਲਾਂਕਿ ਹੜ੍ਹ ਕਹਿਣਾ ਤਾਂ ਠੀਕ ਨਹੀਂ ਹੈ, ਪਰੰਤੂ ਜਿੰਨਾ ਪਾਣੀ ਇਸ ਬਰਸਾਤ ਦੇ ਨਾਲ ਊਨਾ ਦੀਆਂ ਸੜਕਾਂ ਦੇ ਉੱਪਰ ਦੇਖਣ ਨੂੰ ਮਿਲਿਆ, ਉਸਨੇ ਨੁਕਸਾਨ ਜਿਹੜਾ ਹੈ ਉਹ ਵੱਡੇ ਪੱਧਰ 'ਤੇ ਕਿਤੇ ਨਾ ਕਿਤੇ ਦੁਕਾਨਦਾਰਾਂ ਦਾ ਵੀ ਕੀਤਾ ਹੈ ਅਤੇ ਰਾਹਗੀਰਾਂ ਦੇ ਲਈ, ਆਮ ਲੋਕਾਂ ਦੇ ਲਈ, ਰੋਜ਼ਾਨਾ ਜਿਹੜੇ ਸੜਕਾਂ ਦੇ ਉੱਪਰ ਸਫ਼ਰ ਕਰਦੇ ਨੇ ਉਹਨਾਂ ਦੇ ਲਈ ਵੱਡੀਆਂ ਮੁਸ਼ਕਲਾਂ ਇਹ ਪਾਣੀ ਜਿਹੜਾ ਲੈ ਕੇ ਆਇਆ ਹੈ। ਅਤੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਵੀ ਜਿੱਥੇ ਬਾਰਿਸ਼ ਹੋਈ ਹੈ, ਖਾਸ ਤੌਰ 'ਤੇ ਨੰਗਲ ਸ਼ਹਿਰ ਦੇ ਵਿੱਚ ਬਹੁਤ ਤੇਜ਼ ਬਾਰਿਸ਼ ਜਿਹੜੀ ਦੇਖਣ ਨੂੰ ਮਿਲੀ। ਫਿਲਹਾਲ ਦੀ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਜ਼ਿਲ੍ਹਾ ਊਨਾ, ਸ਼ਹਿਰ ਊਨਾ, ਜੋ ਕਿ ਬਿਲਕੁਲ ਨੰਗਲ ਦੇ ਨਾਲ ਲੱਗਦਾ ਹੈ, ਉੱਥੋਂ ਦੀ ਇਹ ਤਸਵੀਰ ਹੈ। ਪੂਰਾ ਜਿਹੜਾ ਡਿਵਾਈਡਰ ਬਣਿਆ ਹੋਇਆ ਹੈ, ਕਿਉਂਕਿ ਸੜਕ ਤੋਂ ਥੋੜ੍ਹਾ ਉੱਠਿਆ ਹੋਇਆ ਹੁੰਦਾ ਹੈ, ਡਿਵਾਈਡਰ ਵੀ ਜਿਹੜਾ ਉਹ ਕਿਤੇ ਨਾ ਕਿਤੇ ਉਹਦੀ ਜਿਹੜੀ ਉੱਪਰ ਡਿਵਾਈਡਰ ਤੱਕ ਜਿਹੜਾ ਪਾਣੀ ਇਹ ਟੱਚ ਹੋ ਰਿਹਾ। ਸੋ ਵੱਡੀ ਮਾਤਰਾ ਦੇ ਵਿੱਚ ਪਾਣੀ, ਕਾਰ ਜਿਹੜੀ ਉਹ ਪਾਣੀ ਦੇ ਵਿੱਚ ਫਸੀ ਹੋਈ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਸਾਇਲੈਂਸ ਗੱਡੀ ਦੇ ਸਾਇਲੈਂਸਰ ਦੇ ਵਿੱਚ ਪਾਣੀ ਚਲੇ ਜਾਣ ਦੇ ਚੱਲਦਿਆਂ ਇਹ ਕਾਰ ਵੀ ਜਿਹੜੀ ਖੜ੍ਹ ਗਈ ਹੈ। ਇਸੇ ਤਰੀਕੇ ਹੋਰ ਜਿਹੜੇ ਦੋ ਪਹੀਆ ਵਾਹਨ, ਚਾਰ ਪਹੀਆ ਵਾਹਨ ਜਿਹੜੇ ਲੋਕ ਇਹਨਾਂ ਰਸਤਿਆਂ ਦੇ ਉੱਪਰੋਂ ਅੱਜ ਸਵੇਰ ਵੇਲੇ ਲੈ ਕੇ ਗੁਜ਼ਰੇ, ਉਹਨਾਂ ਦੇ ਲਈ ਕਿਤੇ ਨਾ ਕਿਤੇ ਵੱਡੀ ਦਿੱਕਤ, ਵੱਡੀ ਪਰੇਸ਼ਾਨੀ ਜਿਹੜੀ ਆ ਉਹ ਦੇਖਣ ਨੂੰ ਮਿਲੀ, ਉਹਨਾਂ ਨੂੰ ਫੇਸ ਕਰਨੀਆਂ ਪਈਆਂ ਪਰੇਸ਼ਾਨੀਆਂ। ਸੋ ਬਾਰਿਸ਼ ਅਕਸਰ ਜਿਹੜੀ ਰਾਹਤ ਲੈ ਕੇ ਆਉਂਦੀ ਹੈ, ਪਰ ਦੂਜੇ ਪਾਸੇ ਅਜਿਹੀਆਂ ਤਸਵੀਰਾਂ ਦੱਸਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਮੁਸ਼ਕਲਾਂ ਵੀ ਜਿਹੜੀਆਂ ਉਹ ਬਾਰਿਸ਼ ਦੇ ਆਉਣ ਦੇ ਨਾਲ ਜਿਹੜੀਆਂ ਹੁੰਦੀਆਂ ਨੇ। ਕਿਉਂਕਿ ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਦੁਕਾਨਾਂ ਬੰਦ ਪਈਆਂ ਨੇ, ਦੁਕਾਨਦਾਰ ਸੁੱਤੇ ਹੋਏ ਸੀ ਜਿਸ ਸਮੇਂ ਬਾਰਿਸ਼ ਸ਼ੁਰੂ ਹੋਈ, ਪਰੰਤੂ ਜਦੋਂ ਉੱਠ ਕੇ ਦੁਕਾਨਾਂ ਖੋਲ੍ਹਦੇ ਨੇ, ਦੁਕਾਨਾਂ ਦੇਖਦੇ ਨੇ ਤਾਂ ਖਾਸ ਤੌਰ 'ਤੇ ਜਿਹੜੀਆਂ ਦੁਕਾਨਾਂ ਨੀਵੇਂ ਪਾਸੇ ਸੀ ਉਸ ਪਾਸੇ ਦੁਕਾਨਾਂ ਦੇ ਵਿੱਚ ਪਾਣੀ ਭਰ ਗਿਆ ਅਤੇ ਲੱਖਾਂ ਦਾ ਨੁਕਸਾਨ ਜਿਹੜਾ ਦੁਕਾਨਦਾਰਾਂ ਦੀਆਂ ਦੁਕਾਨਾਂ ਦੇ ਵਿੱਚ ਜਿਹੜਾ ਉਹ ਅੱਜ ਸਵੇਰੇ ਇਸ ਭਾਰੀ ਬਾਰ ਬਾਰਿਸ਼ ਜਿਹੜੀ ਹੋਈ ਹੈ ਉਸਨੇ ਕੀਤਾ। ਸੋ ਦੁਕਾਨਦਾਰਾਂ ਦੇ ਚਿਹਰੇ ਕਿਤੇ ਨਾ ਕਿਤੇ ਮੁਰਝਾਏ ਹੋਏ ਨੇ। ਦੁੱਖ ਜ਼ਰੂਰ ਹੁੰਦਾ ਹੈ ਕਿਉਂਕਿ ਮਿਹਨਤ ਦੇ ਨਾਲ ਕੀਤੀ ਹੋਈ ਕਮਾਈ ਦੇ ਉੱਪਰ ਜੇ ਇਸ ਤਰ੍ਹਾਂ ਪਾਣੀ ਫਿਰ ਜਾਵੇ ਤਾਂ ਦੁੱਖ ਹੋਣਾ ਸੁਭਾਵਿਕ ਹੈ। ਜਿੱਥੇ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਦੁੱਖ ਹੋ ਰਿਹਾ, ਉੱਥੇ ਸਾਡੇ ਵਰਗੇ ਲੋਕ ਜਿਨ੍ਹਾਂ ਤੱਕ ਇਹ ਤਸਵੀਰਾਂ ਪੁੱਜੀਆਂ ਨੇ ਜਾਂ ਜਿਨ੍ਹਾਂ ਨੇ ਇਹ ਤਸਵੀਰਾਂ ਨੂੰ ਆਪਣੇ ਕੈਮਰਿਆਂ ਦੇ ਵਿੱਚ ਕੈਦ ਕੀਤਾ ਹੈ, ਉਹਨਾਂ ਨੂੰ ਵੀ ਜ਼ਰੂਰ ਦੁੱਖ ਹੁੰਦਾ ਹੈ ਕਿ ਜਦੋਂ ਕਿਸੇ ਦੀ ਮਿਹਨਤ ਦੀ ਕੀਤੀ ਕਮਾਈ ਦੇ ਉੱਪਰ ਪਾਣੀ ਫਿਰ ਜਾਵੇ ਤਾਂ ਸੱਚਮੁੱਚ ਹੀ ਦੁੱਖ ਲੱਗਦਾ ਹੈ। ਸੋ ਅੱਜ ਦੀ ਇਸ ਬਾਰਿਸ਼ ਨੇ ਵਾਕਈ ਲੋਕਾਂ ਦੀ ਮਿਹਨਤ ਦੇ ਉੱਪਰ ਜਿਹੜਾ ਪਾਣੀ ਫੇਰਨ ਦਾ ਕੰਮ ਜਿਹੜਾ ਕੀਤਾ ਹੈ। ਫਿਲਹਾਲ ਦੀ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਧੱਕਾ ਲਗਾ ਕੇ ਜਿਹੜਾ ਕਾਰ ਨੂੰ ਪਾਣੀ ਦੇ ਵਿੱਚੋਂ ਕੱਢਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਸੋ ਦੂਜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇਹ ਨੰਗਲ ਦੀ ਸ਼ਿਵਾਲਿਕ ਐਵਨਿਊ ਫੇਸ ਵਨ ਦੇ ਵਿੱਚ ਨਾਲਾ ਜਿਹੜਾ ਬਿਲਕੁਲ ਭਰਿਆ ਹੋਇਆ ਆ ਰਿਹਾ ਹੈ, ਉੱਥੋਂ ਦੀ ਤਸਵੀਰ ਹੈ। ਸੋ ਇਸੇ ਤਰੀਕੇ ਨੰਗਲ ਦੇ ਵਿੱਚ ਵੀ ਅੱਜ ਬਾਰਿਸ਼ ਹੋਈ ਤੇ ਖਾਸ ਤੌਰ ਤੇ ਅਜੋਲੀ ਮੋੜ ਦੀ ਗੱਲ ਕੀਤੀ ਜਾਵੇ ਜਾਂ ਸ਼ਿਵਾਲਿਕ ਐਵਨਿਊ ਫੇਜ਼ ਵਨ ਦੀ ਗੱਲ ਕੀਤੀ ਜਾਵੇ, ਉੱਥੇ ਬਹੁਤ ਮਾਤਰਾ ਦੇ ਵਿੱਚ ਪਾਣੀ ਜਿਹੜਾ ਜਿੱਥੇ ਗਲੀਆਂ ਦੇ ਵਿੱਚ ਦੇਖਣ ਨੂੰ ਮਿਲਿਆ, ਨਾਲੇ ਜਿਹੜੇ ਉਹ ਭਰੇ ਹੋਏ ਸੀ, ਉਫਾਨ ਦੇ ਉੱਪਰ ਸੀ ਤੇ ਮਾਰਕੀਟਾਂ ਦੇ ਵਿੱਚ ਵੀ ਜਿਹੜਾ ਖਾਸ ਤੌਰ ਤੇ ਅਜੋਲੀ ਮੋਰ ਮਾਰਕੀਟ, ਅਜੋਲੀ ਮੋੜ ਵਾਲੀ ਜਿਹੜੀ ਮਾਰਕੀਟ ਹੈ, ਉੱਥੇ ਪਾਣੀ ਜਿਹੜਾ ਹੈ ਉਹ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ। ਸੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਫਿਲਹਾਲ ਦੀ ਤਸਵੀਰ ਹੈ ਇਹ। ਇਹ ਅਜੋਲੀ ਮੋੜ ਦੇ ਨੇੜੇ ਤੇੜੇ ਦਾ ਜਿਹੜਾ ਏਰੀਆ ਹੈ, ਜਾਂ ਇਹ ਕਹਿ ਲਿਆ ਜਾਵੇ ਕਿ ਸ਼ਿਵਾਲਿਕ ਐਵਨਿਊ ਫੇਜ਼ ਵਨ ਦਾ ਜਿਹੜਾ ਏਰੀਆ ਹੈ, ਇਹ ਉਹ ਏਰੀਆ ਜਿੱਥੇ ਬਰਸਾਤ ਦੇ ਨਾਲ ਬਹੁਤ ਜ਼ਿਆਦਾ ਪਾਣੀ ਜਿਹੜਾ ਉਹ ਭਰਿਆ ਹੋਇਆ ਨਾਲਿਆਂ ਦੇ ਵਿੱਚ ਵੀ ਅੱਜ ਦੇਖਿਆ ਗਿਆ। ਸੋ ਇਸੇ ਤਰ੍ਹਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿਵੇਂ ਜਿਹੜੇ ਦੋ ਪਹੀਆ ਵਾਹਨ ਚਾਲਕ ਨੇ ਉਹ ਕਿਸ ਤਰ੍ਹਾਂ ਪੈਦਲ ਜਿਹੜਾ ਚੱਲਣ ਦੇ ਲਈ ਮਜਬੂਰ ਨੇ, ਕਿਉਂਕਿ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ ਜਿਹੜਾ ਹੈ ਉਹ ਇਸ ਸਮੇਂ ਸੜਕ ਦੇ ਉੱਪਰ ਖੜਿਆ ਹੋਇਆ। ਅਜੋਲੀ ਮੋੜ ਦਾ ਏਰੀਆ ਜਿੱਥੇ ਪੂਰਾ ਐਵੇਂ ਲੱਗ ਰਿਹਾ ਜਿਵੇਂ ਦਰਿਆ ਵਗ ਰਿਹਾ ਹੈ। ਜਿਹੜੇ ਲੋਕ ਪੈਦਲ ਚੱਲ ਰਹੇ ਸੀ ਉਹਨਾਂ ਦੇ ਵੀ ਗੋਡੇ ਗੋਡੇ ਪਾਣੀ ਸੀ। ਨਾਲੇ ਦੀ ਫਿਰ ਤਸਵੀਰ ਤੁਸੀਂ ਦੇਖ ਰਹੇ ਹੋ, ਨਾਲਾ ਜਿਹੜਾ ਹੈ ਉਹ ਬਿਲਕੁਲ ਭਰਿਆ ਹੋਇਆ ਹੈ ਪਾਣੀ ਦੇ ਨਾਲ। ਸੋ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਜਿਹੜਾ ਬਾਰਿਸ਼ ਅੱਜ ਹੋਈ ਹੈ ਨੰਗਲ ਦੇ ਵਿੱਚ, ਊਨਾ ਦੇ ਵਿੱਚ, ਸੋ ਭਾਰੀ ਪਰੇਸ਼ਾਨੀਆਂ ਜਿਹੜੀਆਂ ਆਮ ਲੋਕਾਂ ਨੂੰ ਇਸ ਬਾਰਿਸ਼ ਦੇ ਨਾਲ ਜਿਹੜੀਆਂ ਹੋਈਆਂ ਨੇ। ਸੋ ਇਹ ਪੂਰਾ ਨਾਲਾ ਜਿਹੜਾ ਉਫਾਨ ਦੇ ਉੱਪਰ ਹੈ। ਅਕਸਰ ਜਿਹੜਾ ਇੰਨਾ ਪਾਣੀ ਜਿਹੜਾ ਇੱਥੇ ਦੇਖਣ ਨੂੰ ਨਹੀਂ ਮਿਲਦਾ, ਪਰੰਤੂ ਅੱਜ ਜਿਹੜੀ ਚੰਦ ਘੰਟੇ ਦੀ ਬਾਰਿਸ਼ ਜਿਹੜੀ ਤੜਕਸਾਰ, ਕਿਉਂਕਿ ਲੋਕ ਸੁੱਤੇ ਹੋਏ ਸੀ, ਤਕਰੀਬਨ ਤਿੰਨ ਵਜੇ ਦੱਸਿਆ ਜਾ ਰਿਹਾ ਕਿ ਇਹ ਬਾਰਿਸ਼ ਹੋਈ ਤੇ ਜਦੋਂ ਲੋਕ ਉੱਠ ਕੇ ਦੇਖਦੇ ਨੇ ਤਾਂ ਉਸ ਸਮੇਂ ਤੱਕ ਖਾਸ ਤੌਰ ਤੇ ਊਨਾ ਦੇ ਵਿੱਚ ਦੁਕਾਨਦਾਰਾਂ ਦਾ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋ ਚੁੱਕਿਆ ਸੀ। ਤੇ ਨੰਗਲ ਦੇ ਵਿੱਚ ਵੀ ਜਿਨ੍ਹਾਂ ਲੋਕਾਂ ਨੇ ਪਲਾਨ ਕੀਤਾ ਸੀ ਕਿਤੇ ਆਊਟ ਆਫ ਸਟੇਸ਼ਨ ਜਾਣਾ ਜਾਂ ਕਿਸੇ ਕੰਮ ਦੇ ਲਈ ਕਿਤੇ ਬਾਹਰ ਜਾਣਾ ਜਾਂ ਨੌਕਰੀ ਤੇ ਜਾਣਾ, ਅਜਿਹੇ ਲੋਕਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਅੱਜ ਉਹ ਕਰਨਾ ਪਿਆ। ਨੰਗਲ ਤੋਂ ਹੀ ਦੀਪਕ ਨੰਦਾ ਜੀ ਜੋ ਸਮਾਜ ਸੇਵੀ ਨੇ ਤੇ ਕੌਂਸਲਰ ਨੇ ਨੰਗਲ ਦੇ, ਉਹ ਉਹ ਅਕਸਰ ਜਿਹੜਾ ਜਦੋਂ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਲੋਕਾਂ ਦੇ ਵਿੱਚ ਆਉਂਦੇ ਨੇ, ਲੋਕਾਂ ਦੀ ਗੱਲ ਕਰਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਦਾ ਇਸ ਪੂਰੇ ਘਟਨਾਕ੍ਰਮ ਦੇ ਬਾਰੇ, ਅੱਜ ਪਈ ਤੇਜ਼ ਬਾਰਿਸ਼ ਦੇ ਬਾਰੇ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤੋਂ ਤਕਰੀਬਨ ਤੜਕੇ ਤਿੰਨ ਵਜੇ ਤੋਂ ਬਹੁਤ ਹੀ ਤੇਜ਼ ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਅੱਜ ਸ਼ਿਵਾਲਿਕ ਐਵਨਿਊ ਫੇਸ ਵਨ ਏ ਔਰ ਫੇਸ ਵਨ ਬੀ ਦੇ ਕਈ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ ਔਰ ਅਜੌਲੀ ਮੋੜ ਔਰ ਅਜੌਲੀ ਪਿੰਡ ਦੇ ਵਿੱਚ ਵੀ ਪਾਣੀ ਵੜ ਚੁੱਕਾ ਹੈ। ਅਜੌਲੀ ਮੋੜ ਦੀਆਂ ਨੱਬੇ ਪਰਸੈਂਟ ਦੁਕਾਨਾਂ ਦੇ ਅੰਦਰ ਕਾਫੀ ਪਾਣੀ ਵੜ ਚੁੱਕਾ ਹੈ। ਇਹ ਤੁਸੀਂ ਦੇਖ ਰਹੇ ਹੋ ਅਜੌਲੀ ਮੋੜ ਜਿਹੜੀ ਸ਼ਿਵਾਲਿਕ ਐਵਨਿਊ ਫੇਸ ਵਨ ਏ ਦੀ ਐਂਟਰੀ ਹੈ, ਇਹ ਪੂਰੀ ਤਰ੍ਹਾਂ ਬੰਦ ਪਈ ਹੈ, ਕਿਉਂਕਿ ਇਹਦੇ ਵਿੱਚ ਇਹਦੇ ਵਿੱਚ ਤਕਰੀਬਨ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਸੜਕ ਉੱਤੇ ਖੜਾ, ਜਿਸ ਕਾਰਨ ਕਈ ਗੱਡੀਆਂ ਸਵੇਰੇ ਫਸੀਆਂ ਵੀ, ਤੇ ਹੁਣ ਕੋਈ ਵੀ ਗੱਡੀ ਨਾ ਸ਼ਿਵਾਲਿਕ ਐਵਨਿਊ ਫੇਸ ਵਨ ਤੋਂ ਬਾਹਰ ਜਾ ਪਾ ਰਹੀ ਹੈ, ਨਾ ਫੇਸ ਵਨ ਦੇ ਅੰਦਰ ਆ ਪਾ ਰਹੀ ਹੈ, ਜਿਸ ਕਾਰਨ ਸ਼ਿਵਾਲਿਕ ਐਵਨਿਊ ਫੇਸ ਵਨ ਦਾ ਕਨੈਕਸ਼ਨ ਨੰਗਲ ਨਾਲ ਟੁੱਟ ਚੁੱਕਾ ਹੈ। ਤੇ ਹੁਣ ਅਗਰ ਬਾਰਿਸ਼ ਘੱਟ ਹੁੰਦੀ ਹੈ ਤਾਂ ਹੀ ਇਹ ਜਲ ਸਤਰ ਜਿਹੜਾ ਡਾਊਨ ਆਏਗਾ। ਇਹ ਤੋਂ ਇਲਾਵਾ ਜਿਹੜੀ ਸ਼ਿਵਾਲਿਕ ਐਵਨਿਊ ਫੇਸ ਵਨ ਏ ਔਰ ਵਨ ਬੀ ਦੇ ਵਿੱਚ ਜਿਹੜਾ ਰੇਲਵੇ ਅੰਡਰਪਾਸ ਥੱਲੇ ਕਨੈਕਟਡ ਰਸਤਾ ਸੀਗਾ, ਉਹ ਮੁਕੰਮ ਮੁਕੰਮਲ ਤੌਰ ਤੇ ਬੰਦ ਹੋ ਚੁੱਕਾ ਹੈ, ਕਿਉਂਕਿ ਉੱਥੇ ਜਿਹੜਾ ਪਾਣੀ ਹੈ ਰੇਲਵੇ ਲਾਈਨ ਨੂੰ ਟੱਚ ਕਰ ਰਿਹਾ। ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਇਸ ਨੂੰ ਜੋ ਵੀ ਇੱਥੇ ਨੁਕਸਾਨ ਹੋਇਆ, ਉੱਥੇ ਆਪਣੀ ਰਾਹਤ ਦੀ ਟੀਮ ਭੇਜ ਕੇ, ਜਿੰਨੇ ਵੀ ਆਪਣੇ ਮੁਲਾਜ਼ਮ ਭੇਜ ਕੇ ਤੇ ਉਹਨਾਂ ਨੂੰ ਬਚਾਅ ਕਾਰਜ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇ। ਜਿਨ੍ਹਾਂ ਘਰਾਂ 'ਚ ਪਾਣੀ ਵੜਿਆ ਔਰ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਧੰਨਵਾਦ।
ਅੱਜ ਪਹਿਲੀ ਬਰਸਾਤ ਹੋਈ ਤੇ ਪਹਿਲੀ ਬਰਸਾਤ ਦੇ ਵਿੱਚ ਹੀ ਨਗਰ ਕੌਂਸਲ ਨੰਗਲ ਦੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆਈ। ਵਾਰਡ ਨੰਬਰ ਸੋਲਾਂ ਦੇ ਵਿੱਚ ਜਿੱਥੇ ਕਿ ਇੱਕ ਬਰਸਾਤੀ ਨਾਲੇ ਲਈ ਪਿਛਲੇ ਦਸ ਸਾਲਾਂ ਤੋਂ ਤਕਰੀਬਨ ਦਸ ਤੋਂ ਪੰਦਰਾਂ ਕਰੋੜ ਰੁਪਈਆ ਅਲੱਗ-ਅਲੱਗ ਮਤਿਆਂ ਵਿੱਚ ਪਾਸ ਕਰਕੇ ਨਾਲੇ ਉੱਤੇ ਲਾਇਆ ਗਿਆ ਤੇ ਹਰ ਸਾਲ ਉਹਦੀ ਰਿਪੇਅਰ ਲਈ ਵੀ ਪੈਸਾ ਲਗਾਇਆ ਜਾ ਰਿਹਾ ਹੈ, ਲੇਕਿਨ ਪਤਾ ਨਹੀਂ ਉਹਦੇ ਵਿੱਚ ਕਿਹੋ ਜਿਹਾ ਮਟੀਰੀਅਲ ਯੂਜ਼ ਹੋ ਰਿਹਾ ਹੈ, ਕਿਹੋ ਜਿਹਾ ਉਹਦੇ ਵਿੱਚ ਕੰਮ ਕਰਦੇ ਨੇ ਕਿ ਜਦੋਂ ਥੋੜ੍ਹਾ ਜਿਹਾ ਵੀ ਪਾਣੀ ਆਉਂਦਾ ਹੈ ਤੇ ਉਹ ਨਾਲਾ ਨਾਲ ਦੀ ਨਾਲ ਹੀ ਟੁੱਟ ਜਾਂਦਾ ਹੈ। ਠੀਕ ਹੈ, ਅੱਜ ਵਾਰਡ ਨੰਬਰ ਸੋਲਾਂ ਦੇ ਵਿੱਚ ਜਿੱਥੇ ਕਿ ਹਰ ਪਾਸੇ ਤੇ ਸਾਰੀਆਂ ਸੜਕਾਂ ਜਾਮ ਹੋ ਗਈਆਂ, ਕੋਈ ਲੰਘਣੇ ਦਾ ਰਸਤਾ ਨਹੀਂ ਰਿਹਾ, ਹਰ ਜਗ੍ਹਾ ਪਾਣੀ ਹੀ ਪਾਣੀ ਭਰਿਆ ਰਿਹਾ ਤੇ ਇੱਥੇ ਸੀਵਰੇਜ ਵੀ ਓਵਰਫਲੋ ਹੋਇਆ, ਲੇਕਿਨ ਇੱਥੇ ਪੁੱਛਣ ਲਈ ਦੱਸਣ ਲਈ ਕੋਈ ਨਹੀਂ ਆਇਆ, ਨਾ ਹੀ ਵਾਰਡ ਦੇ ਐਮਸੀ ਉੱਥੇ ਪਹੁੰਚੇ। ਇੱਕ ਸਿਰਫ ਨਾਲ ਦੇ ਵਾਰਡ ਦੇ ਐਮਸੀ ਨੰਦਾ ਜੀ ਉੱਥੇ ਪਹੁੰਚੇ, ਲੇਕਿਨ ਉਸ ਤੋਂ ਇਲਾਵਾ ਉੱਥੇ ਕੋਈ ਨਹੀਂ ਆਇਆ, ਨਾ ਕੋਈ ਪੁੱਛਣ ਆਇਆ, ਨਾ ਦੇਖਣ ਆਇਆ। ਸਕੂਲੀ ਬੱਚਿਆਂ ਨੂੰ ਪਰੇਸ਼ਾਨੀ ਹੋਈ, ਡਿਊਟੀ ਜਾਣ ਵਾਲਿਆਂ ਨੂੰ ਪਰੇਸ਼ਾਨੀ ਹੋਈ, ਸਾਰੇ ਰਸਤੇ ਜਾਮ ਰਹੇ। ਲੇਕਿਨ ਨਾਲ ਲੱਗਦੇ ਹੀ ਪਿੰਡ ਅਜੋਲੀ ਦੇ ਵਿੱਚ, ਜੋ ਕਿ ਇੱਕ ਛੋਟੀ ਪੰਚਾਇਤ ਹੈ, ਉਹਦੇ ਵਿੱਚ ਪਾਣੀ ਕਿਤੇ ਨਹੀਂ ਖੜਿਆ, ਲੇਕਿਨ ਸ਼ਿਵਾਲਿਕ ਐਵਨਿਊ ਦੇ ਵਿੱਚ।
ਸੋ ਬਿਲਕੁਲ ਲੋਕਾਂ ਵੱਲੋਂ ਕੁਝ ਸਵਾਲ ਵੀ ਚੱਕੇ ਗਏ ਨੇ, ਸਵਾਲ ਚੁੱਕਣੇ ਵੀ ਜਾਇਜ਼ ਹੁੰਦੇ ਨੇ। ਕੁਝ ਲੋਕ ਰਾਜਨੀਤੀ ਵੀ ਕਰਦੇ ਨੇ, ਉਹਨਾਂ ਦਾ ਆਪਣਾ ਕੰਮ ਹੈ, ਕੁਝ ਲੋਕ ਜੈਨੂਇਨ ਸਵਾਲ ਚੁੱਕਦੇ ਨੇ, ਪਰੰਤੂ ਜਿਸ ਤਰ੍ਹਾਂ ਦੀ ਬਾਰਿਸ਼ ਹੋਈ ਹੈ, ਸ਼ਾਇਦ ਇਹ ਅਨਐਕਸਪੈਕਟਡ ਵੀ ਸੀ ਕਿ ਇੰਨੀ ਜ਼ਿਆਦਾ ਬਾਰਿਸ਼ ਜਿਹੜੀ ਹੋਏਗੀ, ਕਿਉਂਕਿ ਕੋਈ ਵੀ ਸਿਸਟਮ ਹੋਵੇ, ਉਸ ਸਿਸਟਮ ਨੂੰ ਕਿਤੇ ਨਾ ਕਿਤੇ ਸਿਸਟਮ ਜਿਹੜਾ ਜਵਾਬ ਜ਼ਰੂਰ ਦਿੰਦਾ ਹੈ। ਪਰੰਤੂ ਫਿਰ ਵੀ ਕੀ ਕੁਝ ਜਿਹੜਾ ਅਜਿਹੇ ਮੌਕਿਆਂ ਦੇ ਉੱਪਰ ਕੀਤਾ ਜਾ ਸਕਦਾ ਹੈ ਜਾਂ ਕਿਸ ਤਰ੍ਹਾਂ ਦੀ ਪਹਿਲਾਂ ਤਿਆਰੀ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਅਜਿਹੀਆਂ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਨਾ ਕਰਨਾ ਪਵੇ। ਇਹ ਜਿਹੜੇ ਪਾਲਿਸੀ ਮੇਕਰ ਨੇ ਜਾਂ ਜਿਹੜੇ ਲੋਕ ਰਾਜਨੀਤਿਕ ਲੋਕ ਨੇ ਜਾਂ ਪ੍ਰਸ਼ਾਸਨ ਹੈ, ਉਹਨਾਂ ਨੂੰ ਇਹ ਚੀਜ਼ਾਂ ਦੇ ਵੱਲ ਖਾਸ ਤੌਰ 'ਤੇ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਆਮ ਲੋਕਾਂ ਨੂੰ ਸਮੱਸਿਆਵਾਂ, ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਉਹ ਵੀ ਖਾਸ ਤੌਰ 'ਤੇ ਉਹ ਸ਼ਹਿਰ ਜਿਸ ਨੂੰ ਮਿੰਨੀ ਚੰਡੀਗੜ੍ਹ ਕਿਹਾ ਜਾਂਦਾ ਹੈ, ਅਗਰ ਉੱਥੇ ਅਜਿਹੀ ਪ੍ਰੋਬਲਮ ਆਉਂਦੀ ਹੈ ਤਾਂ ਜ਼ਰੂਰ ਹੀ ਕਿਤੇ ਨਾ ਕਿਤੇ ਸੋਚਣ ਦੀ ਗੱਲ ਹੈ। ਦੂਜੇ ਪਾਸੇ ਊਨਾ ਦੇ ਵਿੱਚ ਵੀ ਜਿਸ ਤਰ੍ਹਾਂ ਦੇ ਹਾਲਾਤ ਬਣੇ, ਉਹ ਵੀ ਆਪਣੇ ਆਪ ਤੁਸੀਂ ਤਸਵੀਰਾਂ ਰਸਤੇ ਦੇਖਿਆ ਕਿ ਕਿਸ ਤਰ੍ਹਾਂ ਬਾਰਿਸ਼ ਨੇ ਲੋਕਾਂ ਦਾ ਲੱਖਾਂ ਦਾ ਜਿਹੜਾ ਨੁਕਸਾਨ ਕੀਤਾ ਹੈ। ਸੋ ਇਹ ਤਸਵੀਰ ਇੱਕ ਵਾਰ ਫਿਰ ਸ਼ਿਵਾਲਿਕ ਐਵਨਿਊ ਫੇਸ ਵਨ, ਐਵੇਂ ਲੱਗਦਾ ਜਿਵੇਂ ਪੂਰਾ ਹੀ ਸ਼ਿਵਾਲਿਕ ਐਵਨਿਊ ਕਿਤੇ ਨਾ ਕਿਤੇ ਪਾਣੀ ਦੇ ਵਿੱਚ ਡੁੱਬਿਆ ਹੋਵੇ। ਲੱਕ ਲੱਕ ਪਾਣੀ ਦੇ ਵਿੱਚ ਇੱਕ ਬਜ਼ੁਰਗ ਜਿਹੜੇ ਨੇ ਉਹ ਲੰਘ ਰਹੇ ਨੇ ਤੇ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਮੌਜੂਦਾ ਹਾਲਾਤ ਨੇ ਬਾਰਿਸ਼ ਹੋਣ ਦੇ ਨਾਲ ਨੰਗਲ ਦੇ ਫੇਜ਼ ਵਨ ਦੇ। ਸੋ ਇਹ ਫਲਾਈਓਵਰ ਦੇ ਨ- ਇੱਕ ਪਾਸੇ ਫਲਾਈਓਵਰ ਦਿਖ ਰਿਹਾ ਤੇ ਦੂਜੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਪਾਣੀ ਜਿਹੜਾ ਹੈ ਉਹ ਕਿਵੇਂ ਵੱਡੀ ਮਾਤਰਾ ਦੇ ਵਿੱਚ ਸੜਕ ਦੇ ਉੱਪਰ ਖੜਿਆ ਹੋਇਆ ਹੈ। ਸੋ ਤਮਾਮ ਜਿਹੜੀਆਂ ਤਸਵੀਰਾਂ ਨੇ ਦੱਸਦੀਆਂ ਨੇ ਕਿ ਅੱਜ ਦੇ ਕੀ ਸੂਰਤ ਹਾਲ ਰਹੇ ਨੇ ਸਵੇਰ ਦੀ ਜਿਹੜੀ ਤੜਕਸਾਰ ਬਾਰਿਸ਼ ਊਨਾ ਤੇ ਨੰਗਲ ਦੇ ਵਿੱਚ ਹੋਈ ਉਸ ਦੇ ਨਾਲ। ਇਹ ਇੱਕ ਹੋਰ ਤਸਵੀਰ ਤੁਹਾਡੇ ਨਾਲ ਊਨਾ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਬਰਸਾਤ ਦਾ ਜਿਹੜਾ ਪਾਣੀ ਹੈ ਸੜਕ ਤੋਂ ਹੁੰਦਾ ਹੋਇਆ ਲੋਕਾਂ ਦੀਆਂ ਦੁਕਾਨਾਂ ਦੇ ਵਿੱਚ ਪੁੱਜਿਆ ਤੇ ਲੱਖਾਂ ਦਾ ਮਾਲ ਜਿਹੜਾ ਲੋਕਾਂ ਦਾ ਉਹ ਨੁਕਸਾਨਿਆ ਗਿਆ। ਇੱਕ ਦੂਜੇ ਨੂੰ ਧੀਰਜ ਤੇ ਦਸਾ- ਦਿਲਾਸਾ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਪ ਲਗਾ ਕੇ ਦੁਕਾਨ ਦੇ ਵਿੱਚੋਂ ਪਾਣੀ ਕੱਢਿਆ ਜਾ ਰਿਹਾ ਹੈ, ਪਰੰਤੂ ਜਦੋਂ ਮਿਹਨਤ ਨਾਲ ਕੀਤੀ ਹੋਈ ਕਮਾਈ ਦੇ ਉੱਪਰ ਪਾਣੀ ਫਿਰਦਾ ਹੈ ਤਾਂ ਇਸ ਤਰ੍ਹਾਂ ਦੀ ਜਿਹੜੀ ਤਸਵੀਰ ਸਾਹਮਣੇ ਆਉਂਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੰਪ ਲਗਾ ਕੇ ਉਹ ਪਾਣੀ ਜਿਹੜਾ ਹੈ ਦੁਕਾਨਾਂ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਲ ਜਿਹੜਾ ਪਾਣੀ ਦੇ ਨਾਲ ਭਿੱਜ ਚੁੱਕਿਆ ਹੈ ਉਸ ਨੂੰ ਬਾਹਰ ਕੱਢਣ ਦੀ ਜਿਹੜੀ ਬਾਹਰ ਕੱਢਿਆ ਜਾ ਰਿਹਾ ਹੈ, ਪਰੰਤੂ ਇਹ ਨੁਕਸਾਨ ਹੈ। ਇਸ ਨੁਕਸਾਨ ਦੀ ਭਰਪਾਈ ਪਤਾ ਨਹੀਂ ਕਦੋਂ ਹੋਵੇਗੀ, ਕਿਉਂਕਿ ਦੁਕਾਨਦਾਰਾਂ ਨੇ ਬੜੀ ਮਿਹਨਤ ਦੇ ਨਾਲ, ਬੜੀ ਲਗਨ ਦੇ ਨਾਲ ਪਾਈ ਪਾਈ ਜੋੜ ਕੇ ਆਪਣੀ ਇੱਕ ਐਸਟੈਬਲਿਸ਼ਮੈਂਟ ਤਿਆਰ ਕੀਤੀ ਹੁੰਦੀ ਹੈ, ਆਪਣਾ ਬਿਜ਼ਨਸ ਤਿਆਰ ਕੀਤਾ ਹੁੰਦਾ ਹੈ। ਪਰੰਤੂ ਜਦੋਂ ਕੁਦਰਤ ਇਸ ਤਰੀਕੇ ਦੇ ਨਾਲ ਬਾਰਿਸ਼ ਜਿਹੜੀ ਆ ਉਹ ਭਾਰੀ ਮਾਤਰਾ ਦੇ ਵਿੱਚ ਕਰ ਦੇਵੇ ਤਾਂ ਇਹ ਤਸਵੀਰ ਸਾਹਮਣੇ ਤੁਹਾਡੇ ਲੈ ਕੇ ਆਏ ਹਾਂ। ਬੜੀ ਦਰਦ ਭਰੀ ਤਸਵੀਰ ਹੈ। ਹਾਲਾਂਕਿ ਦਿਲ ਨਹੀਂ ਕਰਦਾ ਕਿ ਅਜਿਹੀਆਂ ਤਸਵੀਰਾਂ ਨੂੰ ਸਾਂਝਾ ਕੀਤਾ ਜਾਵੇ, ਪਰੰਤੂ ਜੋ ਸੱਚ ਹੈ ਉਹ ਸੱਚ ਦਿਖਾਉਣਾ ਪੈਂਦਾ ਹੈ ਤੇ ਇਹ ਤਸਵੀਰ ਊਨਾ ਦੀ ਤਸਵੀਰ ਹੈ। ਇਸੇ ਤਰੀਕੇ ਦੀਆਂ ਤਸਵੀਰਾਂ ਜਿਹੜੀਆਂ ਨੰਗਲ ਜਾਂ ਹੋਰ ਇਲਾਕਿਆਂ ਤੋਂ ਜਿੱਥੇ ਭਾਰੀ ਬਾਰਿਸ਼ ਹੋਈ ਉੱਥੋਂ ਸਾਹਮਣੇ ਆਈਆਂ, ਜਿੱਥੇ ਆਮ ਲੋਕਾਂ ਦਾ ਲੱਖਾਂ ਦਾ ਨੁਕਸਾਨ ਅੱਜ ਹੋਇਆ ਹੈ।